राधे राधे। आप देख रहे हैं Chardikla Punjab News से अजय महाजन को। आज मैं आपको मिलवाती हूँ इंस्पेक्टर इंद्रवीर जी से। उनसे पूछते हैं कि जो वुमेन डे सेल, जो वुमेन डे है, आज जो मतलब दिवस मनाया जा रहा है, उसके विषय में क्या कहना चाहेंगे, किस तरह से वो मनाते हैं। आइए पूछते हैं इंद्रवीर जी से। वुमेन डे सेल है, मतलब बहुत अच्छे एक माँ के लिए होता है, अपने बच्चों के प्रति, अपने पति के प्रति, उसके विषय में आप क्या कहना चाहेंगे?
ਹਾਂਜੀ, ਸਭ ਤੋਂ ਪਹਿਲੇ ਤੇ ਮੈਂ ਅਜੇ ਜੀ ਔਰ ਉਹਨਾਂ ਦੇ ਨਾਲ ਆਈ ਹੋਈ ਟੀਮ ਦਾ ਬਹੁਤ welcome ਕਰਦੀ ਹਾਂ ਕਿ ਜਿਨ੍ਹਾਂ ਨੇ ਅੱਜ ਵੂਮੈਨਸ ਡੇ ਤੇ ਮੇਰੀ ਇੰਟਰਵਿਊ ਲਈ।
Thank you ma'am.
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗੀ ਕਿ ਮੈਂ ਇੰਸਪੈਕਟਰ ਇੰਦਰਬੀਰ ਕੌਰ, ਡਿਸਟ੍ਰਿਕਟ ਇੰਚਾਰਜ ਸਾਂਝ ਕੇਂਦਰ ਔਰ additional work women help desk ਦਾ ਕਰ ਰਹੀ ਹਾਂ। ਔਰ ਇਹਦੇ ਵਿੱਚ ਇਹ ਹੈ ਕਿ ਅੱਜ ਵੂਮਨ ਡੇ ਦੇ ਮੈਂ ਸਾਰਿਆਂ ਨੂੰ, ਜਿੰਨੀਆਂ ਵੀ ਲੇਡੀਜ਼ ਪੂਰੇ ਵਰਲਡ ਦੀਆਂ, ਸਾਡੇ ਗੁਰਦਾਸਪੁਰ ਡਿਸਟ੍ਰਿਕਟ ਦੀਆਂ, ਪੂਰੇ ਪੰਜਾਬ ਦੀਆਂ, ਇਹਨਾਂ ਨੂੰ ਮੁਬਾਰਕ ਦਿੰਦੀ ਹਾਂ ਵੂਮਨ ਡੇ ਦੀਆਂ ਕਿ ਇੱਕ ਔਰਤ ਦੇ ਦਾ ਜਿਹੜਾ ਦਿਨ ਹੈ, ਇਹ ਮਨਾਇਆ ਜਾ ਰਿਹਾ ਹੈ। ਇਹ ਦਿਨ ਜਿਹੜਾ ਹੈ ਔਰਤ ਦਾ ਆਪਣੇ ਬੱਚਿਆਂ ਦੇ ਪ੍ਰਤੀ।
मैडम, आप दिन कैसे निकालते हैं? आज जो शुरुआत होती है, किस तरह से आप करते हैं और रात जब बीत जाती है, किस तरह से आप उसको करते हैं?
ਦਿਨ ਦੀ ਜੋ ਸ਼ੁਰੂਆਤ ਹੈ, ਅਜੇ ਜੀ ਨੇ ਮੈਨੂੰ ਪੁੱਛਿਆ ਹੈ ਕਿ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਦੇ ਹੋ। ਦਿਨ ਦੀ ਜੋ ਸ਼ੁਰੂਆਤ ਹੈ, ਮੈਂ ਸਭ ਤੋਂ ਪਹਿਲੇ ਆਪਣੇ ਪਰਮਾਤਮਾ ਦੇ ਨਾਮ ਨਾਲ ਕਰਦੀ ਹਾਂ, ਕਿਉਂਕਿ ਉਹਦੀ ਜੋ ਸਾਡੇ ਡੇਲੀ ਦੇ ਟਾਈਮ ਦੇ ਵਿੱਚ ਜਿਹੜੀ ਪ੍ਰੈਜ਼ੈਂਸ ਹੈ ਨਾ, ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਪਹਿਲੇ ਉੱਥੇ ਹਾਜ਼ਰੀ ਲਗਾਉਂਦੇ ਹਾਂ ਮਹਾਰਾਜ ਦੇ ਘਰ, ਫਿਰ ਉਸ ਤੋਂ ਬਾਅਦ ਆਪਣਾ ਜੋ ਵੀ ਸਾਡਾ ਟਾਈਮ ਸ਼ਡਿਊਲ ਹੁੰਦਾ ਆ, ਉਹ ਆਪਣਾ ਉੱਠ ਕੇ ਔਰ ਬਿਸਤਰਾ ਵਗੈਰਾ ਸੈੱਟ ਕਰਕੇ ਆਪਣਾ ਤੇ ਚਾਹ ਵਗੈਰਾ ਬਣਾਉਣੀ ਆ, ਉਹ ਆਪਣਾ ਥੋੜ੍ਹਾ ਜਿਹਾ ਫਰੈਸ਼ ਹੋ ਕੇ ਉਸ ਤੋਂ ਬਾਅਦ ਫਿਰ ਆਪਣੀ ਤਿਆਰੀ ਕਰਨੀ ਆ ਆਫਿਸ ਜਾਣ ਦੇ ਲਈ, ਕਿਉਂਕਿ ਮੇਰਾ ਇੱਕ ਬੇਟਾ ਹੈ। ਬੇਟਾ ਮੇਰਾ ਜੋ ਹੈ ਉਹ ਅਬਰੋਡ ਹੈ ਔਰ ਉਹਦੇ ਨਾਲ ਵੀ ਗੱਲ ਕਰਨੀ ਹੁੰਦੀ ਹੈ, ਤਾਂ ਇੱਕ ਮਾਂ ਵਾਲਾ ਰੋਲ ਵੀ ਨਿਭਾਉਣਾ ਹੁੰਦਾ ਹੈ, ਉਹਦਾ ਵੀ ਹਾਲ ਪੁੱਛਣਾ ਹੁੰਦਾ ਹੈ ਕਿ ਤੇਰਾ ਸ਼ਡਿਊਲ ਕੀ ਹੈ ਬਈ ਅੱਜ ਦਾ, ਔਰ ਤੇਰੀ ਸਿਹਤ ਕਿਸ ਤਰ੍ਹਾਂ ਵਾ, ਕੀ ਕਰ ਰਿਹਾ ਆ, ਕੀ ਖਾ ਰਿਹਾ ਵਾ, ਸਾਰਾ ਉਹਨੂੰ ਸਮਝਾਉਣਾ ਪੈਂਦਾ ਹੈ ਔਰ ਦੱਸਣਾ ਵੀ ਪੈਂਦਾ ਔਰ ਪੁੱਛਣਾ ਵੀ ਪੈਂਦਾ ਹੈ ਕਿ ਅੱਜ ਕੱਲ੍ਹ ਤੂੰ ਡਾਈਟ ਵਿੱਚ ਕੀ ਲੈਂਦਾ ਪਿਆ ਹੈ। ਔਰ ਉਸ ਤੋਂ ਬਾਅਦ ਫਿਰ ਮੈਂ ਆਪਣੇ ਪਰਿਵਾਰ ਨਾਲ ਗੱਲ ਕਰਦੀ ਹਾਂ, ਮੈਂ ਆਪਣੇ ਪੇਰੈਂਟਸ ਨਾਲ ਗੱਲ ਕਰਨੀ ਆ, ਕਿਉਂਕਿ ਮੇਰੇ ਪੇਰੈਂਟਸ ਜਿਹੜੇ ਨੇ ਉਹ ਮੇਰੇ ਗੋਡ ਨੇ, ਤਾਂ ਉਹਨਾਂ ਦੀ ਵੀ ਆਸ਼ੀਰਵਾਦ ਜੋ ਹੈ ਲੈਣੀ ਹੁੰਦੀ ਹੈ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਡਰੈਸਅਪ ਕਰਕੇ ਮੈਂ।
ਆਪਣੇ ਦਫ਼ਤਰ ਨੂੰ ਜੋ ਹੈ ਉਹ ਰਵਾਨਾ ਹੋ ਜਾਂਦੀ ਹਾਂ ਤੇ ਚੈਕਿੰਗ ਵੀ ਕਰੀਦੀ ਹੈ ਔਰ ਮੇਰੇ ਅੰਡਰ ਜੋ ਨੇ ਉਹ 12 ਸਾਂਝ ਕੇਂਦਰ ਜੋ ਨੇ ਜ਼ਿਲ੍ਹੇ ਦੇ, ਉਹਨਾਂ ਦਾ ਮੈਂ ਵਰਕ ਜਿਹੜਾ ਹੈ ਚੈੱਕ ਕਰਦੀ ਹਾਂ। ਉਹਨਾਂ ਦੇ ਮੁਲਾਜ਼ਮ ਜਿਹੜੇ ਨੇ ਕਿ ਟਾਈਮ ਸਿਰ ਆਉਂਦੇ ਨੇ, ਵਰਕ ਕਰਦੇ ਨੇ, ਉਹਨਾਂ ਨੂੰ ਕਿਸੇ ਨੂੰ ਪਬਲਿਕ ਨੂੰ ਕੋਈ ਪ੍ਰੋਬਲਮ ਤੇ ਨਹੀਂ ਆ ਰਹੀ ਔਰ ਪਬਲਿਕ ਨੂੰ ਵੀ ਪੁੱਛਣਾ ਪੈਂਦਾ ਹੈ। ਸਾਂਝ ਕੇਂਦਰਾਂ ਦੀ ਸਾਫ਼ ਸਫਾਈ ਦਾ ਧਿਆਨ ਵੀ ਜਿਹੜਾ ਹੈ ਉਹ ਵੀ ਚੈੱਕ ਕੀਤਾ ਜਾਂਦਾ ਹੈ ਔਰ ਆਪਣੇ ਮੁਲਾਜ਼ਮਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਨੇ, ਜਾ ਕੇ ਉਹਨਾਂ ਨੂੰ ਪੁੱਛਦੀ ਹਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਤੇ ਨਹੀਂ ਆ ਕਿਸੇ ਨੂੰ ਘਰੇਲੂ ਤੌਰ ਤੇ ਜਾਂ ਕੋਈ ਤੁਹਾਡੀ ਸਿਹਤ ਪੱਖੋਂ। ਇਹ ਜਿਹੜਾ ਹੈ ਮੇਰਾ ਸ਼ਡਿਊਲ ਜਿਹੜਾ ਆਉਂਦੇ ਆਉਂਦੇ ਮੈਂ ਰਸਤੇ ਦੇ ਵਿੱਚ ਜਿਹੜਾ ਹੈ ਮੈਨੂੰ ਪੈਂਦੇ ਜਿਹੜੇ ਸਾਂਝ ਕੇਂਦਰ ਨੇ, ਮੈਂ ਕਰ ਲੈਂਦੀ ਹਾਂ। Then ਉਸ ਤੋਂ ਬਾਅਦ ਜਿਹੜਾ ਮੇਰਾ ਦਫ਼ਤਰ ਹੈ ਉਹ ਡੀਪੀਓ ਗੁਰਦਾਸਪੁਰ ਦੇ ਵਿੱਚ ਸੀਪੀਆਰਸੀ ਬ੍ਰਾਂਚ ਦੇ ਵਿੱਚ ਮੇਨ ਹੈ। ਉੱਥੇ ਜਾ ਕੇ ਮੈਂ ਫਿਰ ਸਭ ਤੋਂ ਪਹਿਲੇ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਫਿਰ ਮੈਂ ਆਪਣੀ ਚੇਅਰ ਤੇ ਬੈਠਦੀ ਹਾਂ ਔਰ ਮੈਂ ਆਪਣੇ ਜੋ ਮੇਰੇ ਸਬੋਰਡੀਨੇਟਸ ਨੇ ਉਹਨਾਂ ਨੂੰ ਵਿਸ਼ ਕਰਦੀ ਹਾਂ ਔਰ ਉਹਨਾਂ ਕੋਲੋਂ ਕੰਮ ਜਿਹੜਾ ਪੁੱਛਿਆ ਜਾਂਦਾ ਤੇ ਸਾਡੇ
मैडम, आप कैसा लगता है जब घर पे, मतलब आप भी ऑफिसर में जाते हैं, आपसे भी बड़े बड़े ऑफिसर होते हैं, वो भी कभी मतलब डांट देते हैं तो मन में गुस्सा आता है कि आज डांट पड़ी है। जब आप घर पे आते हैं, आपको भी आगे आपकी मम्मी डांट देते होंगे कोई ना कोई बात पे, तो जब खाना बनाना होता है, चकला बेलना डालते हैं, उसके विषय में बताइए, कैसा उस टाइम आपको लगता है?
ਮੈਂ ਐਕਚੁਅਲੀ ਜੋ ਇਹ ਔਰ ਜਿਹੜੀ ਤੁਹਾਡੀ ਗੱਲ ਹੈਗੀ ਕਿ ਆਫੀਸਰ ਡਾਂਟਦੇ ਨੇ, ਨਹੀਂ, ਉਹ ਡਾਂਟਦੇ ਨਹੀਂ ਆ, ਨੋ ਨੋ, ਕਿਉਂਕਿ ਉਹਨਾਂ ਕੋਲ ਜਿਹੜਾ ਵਰਕ ਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਹੈ। ਔਰ ਮੇਰੇ ਖਿਆਲ ਦੇ ਵਿੱਚ ਸਾਰੀ ਉਮਰ ਹੀ ਜਿਹੜਾ ਨਾ ਬੰਦੇ ਦਾ ਕਿਸੇ ਤੋਂ ਐਕਸਪੀਰੀਅੰਸ ਲੈਣਾ ਉਹ ਜਿਹੜਾ ਹੈ ਉਹ ਮਤਲਬ ਕਿ ਪੂਰਾ ਨਹੀਂ ਹੁੰਦਾ। ਹਰ ਇੱਕ ਇਨਸਾਨ, ਭਾਵੇਂ ਉਹ ਤੁਹਾਡੇ ਤੋਂ ਛੋਟਾ ਹੈ, ਭਾਵੇਂ ਉਹ ਵੱਡਾ ਹੈ, ਉਹਦੇ ਕੋਲ ਕੋਈ ਨਾ ਕੋਈ ਐਕਸਪੀਰੀਅੰਸ ਜ਼ਰੂਰ ਹੁੰਦਾ ਹੈ, ਉਹ ਸਾਨੂੰ ਲੈਣਾ ਚਾਹੀਦਾ। ਬਾਕੀ ਰਹਿ ਗਈ ਗੱਲ ਖਾਣੇ ਦੀ, ਖਾਣਾ ਮੈਂ ਬਣਾ ਲੈਂਦੀ ਹਾਂ। ਮੈਂ ਬਹੁਤ ਵਧੀਆ ਕੁੱਕ ਵੀ ਹਾਂ। ਮੈਂ ਆਪ ਰੋਟੀ ਬਣਾਉਂਦੀ ਹਾਂ, ਸਬਜ਼ੀ ਬਣਾ ਲੈਂਦੀ ਹਾਂ ਔਰ ਕਿਉਂਕਿ ਮੈਨੂੰ ਆਪ ਬਣਾਉਣ ਦੇ ਵਿੱਚ ਬੜੀ ਤਸੱਲੀ ਔਰ ਸੰਤੁਸ਼ਟੀ ਮਿਲਦੀ ਆ ਕਿ ਹਾਈਜੈਨਿਕ ਖਾਣਾ ਜਿਹੜਾ ਹੁੰਦਾ ਨਾ, ਜਿਹੜਾ ਤੁਸੀਂ ਆਪਣੇ ਹੱਥਾਂ ਨਾਲ ਬਣਾਉਂਦੇ ਹੋ, ਉਹਦੀ ਮਤਲਬ ਕਿ ਇੱਕ ਅਲੱਗ ਹੀ ਟੇਸਟ ਹੁੰਦਾ ਹੈ।
अलग से ही टेस्ट होता है।
ਤੇ ਮੈਨੂੰ ਇਹ ਵੀ ਖੁਸ਼ੀ ਹੁੰਦੀ ਹੈ ਕਿ ਮੇਰੇ ਕੋਲ ਕੋਈ ਆਇਆ, ਮੈਂ ਉਹਨੂੰ ਵੀ ਬਣਾ ਕੇ ਖਵਾਵਾਂ। ਤੇ ਇਹ ਚੀਜ਼ਾਂ ਜਿਹੜੀਆਂ ਨੇ ਮੈਂ ਆਪਣੀ ਮਦਰ ਤੋਂ ਸਿੱਖੀਆਂ ਨੇ ਕਿ ਵਧੀਆ ਖਾਓ, ਹਰ ਇੱਕ ਚੀਜ਼ ਨੂੰ ਜਿਹੜਾ ਆ ਉਹ ਵਾਸ਼ ਕਰਕੇ ਖਾਣਾ ਚਾਹੀਦਾ। ਬਾਕੀ ਸਫਾਈ ਜਿਹੜੀ ਆ ਉਹ ਵੀ ਮੈਂ ਖੁਦ ਕਰਦੀ ਹਾਂ ਤੇ ਕੋਈ ਕੋਈ ਟਾਈਮ ਹੁੰਦਾ ਹੈ ਜਦੋਂ ਨਹੀਂ ਟਾਈਮ ਮਿਲਦਾ, ਫਿਰ ਮੇਰੀ ਸਰਵੈਂਟ ਵੀ ਮੈਂ ਰੱਖੀ ਹੋਈ ਆ, ਉਹ ਸਫਾਈ ਵਗੈਰਾ ਵੀ ਜਿਹੜੀ ਆ ਉਹ ਕਰ ਲੈਂਦੀ ਹੈ।
आज आप सभी महिला को क्या कहना चाहिए?
ਅੱਜ ਮੈਂ ਸਾਰੀਆਂ ਮਹਿਲਾਵਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਇੱਕ ਜਦੋਂ ਪਰਮਾਤਮਾ ਸਾਨੂੰ ਮਾਂ ਬਣਨ ਦਾ ਮੌਕਾ ਦਿੰਦਾ ਹੈ ਨਾ, ਤਾਂ ਅਸੀਂ ਵਧੀਆ ਮਾਵਾਂ ਵੀ ਬਣ ਕੇ ਹੀ ਦੱਸੀਏ।
ਕਿਉਂਕਿ ਅਸੀਂ ਆਪਣੇ ਬੱਚਿਆਂ ਦੀਆਂ ਆਪ ਹੀ ਸਿਰਜਣਹਾਰ ਹਾਂ, ਉਹਨਾਂ ਦੀਆਂ ਪਾਲਣਹਾਰ ਤੇ ਉਹਨਾਂ ਨੂੰ ਅਸੀਂ ਸੰਸਕਾਰੀ ਜਿਹੜੇ ਸੰਸਕਾਰ ਦੇਣੇ ਆ, ਉਹ ਵੀ ਅਸੀਂ ਦਿੰਦੇ ਹਾਂ ਮਾਵਾਂ। ਕਿਉਂਕਿ ਜਦੋਂ ਬੱਚਾ ਚੰਗਾ ਨਿਕਲ ਆਉਂਦਾ ਹੈ ਨਾ, ਉਦੋਂ ਫਿਰ ਮਾਂ ਦਾ ਨਾਮ ਨਹੀਂ ਆਉਂਦਾ, ਉਹਦੇ ਵਿੱਚ ਆਪਣੇ ਫਾਦਰ ਦਾ ਨਾਮ। ਮੈਂ ਫਾਦਰ ਨੂੰ ਵੀ ਚਲੋ ਨਮਸਕਾਰ ਕਰਦੀ ਹਾਂ, ਕਿਉਂਕਿ ਉਹ ਵੀ ਇੱਕ ਉਤਪਤੀ ਦਾ ਹੀ ਦੇਵਤਾ ਹੈ। ਤਾਂ ਇਹ ਨਹੀਂ ਹੁੰਦਾ ਕਿ ਜੇ ਬੱਚਾ ਚੰਗਾ ਨਿਕਲ ਆਇਆ ਤੇ ਉੱਥੇ ਪਿਓ, ਤੇ ਜੇ ਮਾੜਾ ਨਿਕਲ ਆਇਆ ਤੇ ਉੱਥੇ ਮਾਂ। ਇਹ ਨਹੀਂ ਕਰਨਾ ਚਾਹੀਦਾ। ਮਾਵਾਂ ਦੇ ਵੀ ਦਿਲ ਜਿਹੜੇ ਨੇ, ਉਹਨਾਂ ਨੂੰ ਉਹ ਸਿਰ ਪੈਦਾ ਕਰਦੀਆਂ ਨੇ, ਤੇ ਇਸ ਕਰਕੇ ਆਪਣੇ ਬੱਚਿਆਂ ਦੀ ਜਿਹੜੀ ਆ, ਉਹਨਾਂ ਦੇ ਸਿਰ ਦੇ ਉੱਤੇ ਜਿਹੜਾ ਹੱਥ ਆ, ਸਦਾ ਹੀ ਹੋਣਾ ਚਾਹੀਦਾ। ਮਾਵਾਂ ਦਾ ਪੁੱਛਣਾ ਚਾਹੀਦਾ। ਉੱਥੇ ਜਾ ਕੇ ਮਾਵਾਂ ਸੈਲਫਿਸ਼ ਹੋ ਜਾਂਦੀਆਂ ਨੇ ਜਦੋਂ ਬੱਚਿਆਂ ਨੂੰ ਇਗਨੋਰ ਕਰ ਦਿੰਦੀਆਂ ਨੇ ਕਿ ਇਹ ਬੈਠਾ ਹੋਇਆ, ਪੜ੍ਹਦਾ ਹੀ ਹੋਣਾ, ਕਰਦਾ ਹੀ ਹੋਣਾ। ਨਹੀਂ, ਦੇਖੋ ਇਹ ਕਿਉਂ ਬੈਠਾ ਹੈ ਇੱਥੇ, ਇਕੱਲਾ ਕਿਉਂ ਬੈਠਾ ਹੈ, ਇਹ ਮੋਬਾਈਲ 'ਚ ਵੇਖ ਰਿਹਾ ਹੈ, ਕਿਉਂ ਵੇਖ ਰਿਹਾ, ਕੀ ਵੇਖ ਰਿਹਾ ਹੈ? ਇਹ ਚੀਜ਼ਾਂ ਜਿਹੜੀਆਂ ਨੇ ਮਾਂ ਨੂੰ ਸਦਾ ਹੀ ਵੇਖਣੀਆਂ ਪੈਂਦੀਆਂ, ਕਿਉਂਕਿ ਮਾਂ ਜਿਹੜੀ ਆ ਬੱਚੇ ਦੇ ਲਈ ਗੁਰੂ ਦਾ ਰੂਪ ਹੈ। ਤੇ ਇਸ ਕਰਕੇ ਮੈਂ ਸਾਰੀਆਂ ਹੀ ਮਾਵਾਂ ਨੂੰ ਅੱਜ ਦੇ ਦਿਨ ਵਿੱਚ ਇਹੀ ਸੰਦੇਸ਼ ਦੇਵਾਂਗੀ ਕਿ ਜਿਹੜੇ ਆਪਣੇ ਬੱਚੇ ਆ ਨਾ, ਇਹਨਾਂ ਨੂੰ ਮਤਲਬ ਕਿ ਇਹੀ ਤੁਹਾਡਾ ਖਜ਼ਾਨਾ, ਇਹਨਾਂ ਨੂੰ ਚੰਗੇ ਸੰਸਕਾਰ ਦਿਵੋ। ਇਹਨਾਂ ਨੂੰ ਆਪ ਤੁਸੀਂ ਆਪਣੇ ਵੱਡਿਆਂ ਦੀ ਇੱਜ਼ਤ ਕਰੋਗੀਆਂ ਤੇ ਫਿਰ ਤੁਹਾਡੇ ਬੱਚੇ ਵੀ ਤੁਹਾਡੀ ਇੱਜ਼ਤ ਕਰਨਗੇ, ਕਿਉਂਕਿ ਜੋ ਅਸੀਂ ਕਰਾਂਗੇ, ਉਹ ਸਾਡੇ ਬੱਚਿਆਂ ਨੇ ਕਰਨਾ। ਇਸ